ਮਾਪੇ ਹੁੰਦੇ ਨੇ, ਮਾਤਾ ਪਿਤਾ ਹੁੰਦੇ, ਉਹਨਾਂ ਨੂੰ ਲੱਗਦਾ ਕਿ ਸਾਡੇ ਔਲਾਦ ਹੋਵੇ, ਔਲਾਦ ਸਾਨੂੰ ਬੁਢਾਪੇ ਦੇ ਵਿੱਚ ਸੁੱਖ ਦੇਵੇਗੀ, ਸਾਡੇ ਬੁਢਾਪੇ ਦਾ ਸਹਾਰਾ ਬਣੇਗੀ। ਤੇ ਮਾਂ-ਬਾਪ ਮੰਨਤਾਂ ਮੰਗ ਕੇ ਬੱਚੇ ਔਲਾਦ ਲੈਂਦੇ ਨੇ, ਪਰ ਉਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਹੁੰਦਾ ਕਿ ਇਹ ਜੋ ਔਲਾਦ ਅਸੀਂ ਜੰਮੀ ਹੈ, ਸਾਡੇ ਹੋਈ ਹੈ, ਇਹ ਬੁਢਾਪੇ ਦੇ ਵਿੱਚ ਸਾਡਾ ਸਹਾਰਾ ਬਣੇਗੀ ਜਾਂ ਸਾਡੇ ਦੁਸ਼ਮਣ ਬਣ ਜਾਣਗੇ। ਸੋ ਇੱਕ ਮਾਤਾ ਮੇਰੇ ਕੋਲ ਆਈ ਆਪਣੀ ਫਰਿਆਦ ਲੈ ਕੇ, ਜੋ ਪਿੰਡ ਬੜੀ ਦੀ ਹੈ, ਥਾਣਾ ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਦੀ ਰਹਿਣ ਵਾਲੀ ਹੈ। ਇਸ ਨੂੰ ਇਸ ਦੇ ਪੁੱਤਰ ਨੇ ਅਤੇ ਇਸ ਦੀ ਨੂੰਹ ਨੇ ਕੁੱਟ ਕੇ ਬਾਹਰ ਕੱਢ ਦਿੱਤਾ, ਜੋ ਮਾਤਾ ਕਹਿ ਰਹੀ ਹੈ। ਸੋ ਸਾਰੀ ਜੋ ਮਾਤਾ ਦੀ ਦਰਦ ਕਹਾਣੀ ਆ, ਉਹ ਆਪਾਂ ਮਾਤਾ ਨਾਲ ਗੱਲਬਾਤ ਕਰਦੇ ਹਾਂ। ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਜੋ ਮਾਤਾ ਦੀ ਕੋਈ ਹੈਲਪ ਕਰ ਸਕਦਾ ਕੋਈ ਸਰਕਾਰੀ ਦਰਬਾਰੇ, ਉਹ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਨਾ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਰਣਜੀਤ ਕੌਰ ਪੁੱਤ।
ਮਾਤਾ ਜੀ, ਕੀ ਦਰਦ ਕਹਾਣੀ ਆ? ਤੁਸੀਂ ਦੋ ਬੱਚਿਆਂ ਨੂੰ ਲੈ ਕੇ ਤੁਰੇ ਫਿਰਦੇ ਹੋ। ਤੁਸੀਂ ਕਹਿ ਰਹੇ ਹੋ ਕਿ ਮੈਨੂੰ ਮੇਰੇ ਮੁੰਡੇ ਨੇ ਤੇ ਨੂੰਹ ਨੇ ਘਰੋਂ ਬਾਹਰ ਕੱਢ ਦਿੱਤਾ।
ਨਹੀਂ ਹੈਗਾ।
ਜਿਹੜੇ ਆ ਦੋ ਬੱਚੇ ਆ, ਇਹ ਕਿੱਥੋਂ?
ਇਹ ਪਹਿਲੀ ਨੂੰਹ ਦੇ ਨੇ।
ਜਾਣੀ ਤੁਹਾਡੇ ਮੁੰਡੇ ਦਾ ਵਿਆਹ ਹੋਇਆ?
ਹਾਂ, ਇਹਨੇ ਬਾਅਦ ਚ ਵਿਆਹ ਕਰਾਇਆ। ਇਹ ਜਿਹੜੀ ਹਾਂ।
ਪਹਿਲਾਂ ਵਿਆਹ ਹੋਇਆ? ਤਾਂ ਉਹਨਾਂ ਤੋਂ ਦੋ ਬੱਚੇ ਹੋਏ?
ਹਾਂ, ਉਹਨਾਂ ਤੋਂ ਦੋ ਬੱਚੇ ਹੋਏ।
ਜਿਹੜੀ ਪਹਿਲਾਂ ਸੀ ਫਿਰ ਨੂੰਹ, ਉਹਦਾ ਕੀ ਬਣਿਆ?
ਉਹ ਮੁੱਕ ਗਈ ਸੀ ਵੀਰੇ।
ਉਹ ਮੁੱਕ ਗਈ ਸੀ।
ਇਹਨਾਂ ਨੂੰ ਸਿਆਣ ਨਹੀਂ ਤੀ ਰਿਹਾ ਵੀ।
ਫਿਰ ਉਹਨੇ ਦੂਜਾ ਵਿਆਹ ਕਰਵਾ ਲਿਆ?
ਦੂਜਾ ਵਿਆਹ ਕਰਵਾ ਲਿਆ। ਦੂਜੇ ਵਿਆਹ ਦੇ ਜਦੋਂ ਨਾ ਸਿਆਣਦਾ ਸੀ ਪੁੱਤ, ਫਿਰ ਮੈਂ ਪਾਲਣ ਪੋਸ਼ਣ ਇਹਨਾਂ ਦਾ ਮੈਂ ਕਰਦੀ, ਇਹਨਾਂ ਨੂੰ ਲੀੜਾ ਕੱਪੜਾ ਵੀ ਲਿਆ ਕੇ ਮੈਂ ਪਾਉਂਦੀ ਹਾਂ। ਨਾ ਇਹਨਾਂ ਨੂੰ, ਸਾਨੂੰ ਤਾਂ ਕੁਛ ਵੀ ਨਹੀਂ ਦਿੰਦਾ। ਵੀ ਜਿਹੜੀ ਹੁਣ ਆਈ ਹੈ ਜਨਾਨੀ, ਉਹ ਕਹਿੰਦੀ ਵੀ ਦੋ ਵਿਸਵੇ ਉਹਨੂੰ ਮੈਂ ਥਾਂ ਦੇ ਰਹੀ ਸੀ, ਜਿਹੜਾ ਦੂਜਾ ਥਾਂ ਆ ਵੀ ਇੱਕ ਮੈਨੂੰ ਵਿਸਵਾ ਦਵਾ, ਇੱਕ ਮੇਰੇ ਪੁੱਤ ਨੂੰ ਦਵਾ। ਵੀ ਤੇਰਾ ਕਰਕੇ ਅਸੀਂ ਘਰੋਂ ਤਾਂ ਕੱਢਦੇ ਹਾਂ।
ਨਹੀਂ, ਹੁਣ ਤੁਹਾਡੀ ਕੁੱਟਮਾਰ ਕਰਦੇ ਨੇ ਉਹ, ਕੀ ਕੀ ਗੱਲ ਆ?
ਹਾਂ, ਮੈਨੂੰ ਪਹਿਲਾਂ ਮੈਨੂੰ ਕੁੱਟਦੀ ਰਹੀ ਆ, ਕਹਿੰਦੀ ਤੀ ਮੈਨੂੰ ਇਹਨਾਂ ਦੀ ਮਾਂ ਦੀ ਕਸਰ ਹੁੰਦੀ ਆ।
ਅੱਛਾ।
ਦੋ ਵਾਰੀ ਮੈਨੂੰ ਕੁੱਟਿਆ ਵੀ ਆ। ਪਰਸੋਂ ਮੈਨੂੰ ਜਦੋਂ ਕੱਢਿਆ ਘਰੋਂ, ਗੰਦੀਆਂ ਗਾਲਾਂ ਵੀ ਦਿੱਤੀਆਂ ਨੇ ਦੋਨਾਂ ਨੇ ਵੀ ਤੇਰਾ ਕੁਛ ਨਹੀਂ ਇੱਥੇ, ਵਗ ਜਾ।
ਜਿਹੜੇ ਇਹ ਬੱਚੇ ਆ, ਇਹ ਤੁਹਾਡੇ ਮੁੰਡੇ ਦੇ ਪਹਿਲੇ ਵਿਆਹ ਦੇ ਬੱਚੇ ਨੇ?
ਹਾਂ।
ਫਿਰ ਉਹ ਇਹਨਾਂ ਦਾ ਪਾਲਣ ਪੋਸ਼ਣ ਨਹੀਂ ਕਰ ਰਿਹਾ?
ਨਾ, ਕੁਛ ਵੀ ਨਹੀਂ ਕਰ ਰਿਹਾ। ਮੈਂ ਹੀ ਪਾਲਦੀ, ਕਿਸੇ ਤੋਂ ਮੈਂ ਚੱਪਲੀ ਲੈ ਆਈ, ਕਿਸੇ ਤੋਂ ਲੀੜੇ ਲੈ ਆਈ, ਤਾਂ ਮੈਂ ਇਹਨਾਂ ਦਾ ਨੰਗ ਢੱਕਦੀ ਹਾਂ।
ਹੁਣ ਤੁਹਾਨੂੰ ਉੱਥੋਂ ਉਹਨਾਂ ਨੇ ਕੁੱਟ ਕੇ ਕੱਢਿਆ?
ਹਾਂ, ਕੁੱਟ ਕੇ ਕੱਢਿਆ।
ਉਦਣ ਕੀ ਗੱਲ ਹੋਈ?
ਉਹਦੇ ਮੈਂ ਫਿਰ ਸਰਪੰਚ ਦੇ ਘਰੇ ਗਈ। ਸਰਪੰਚ ਦੇ ਘਰੇ ਉਹ ਕਹਿੰਦੀ, ਉਹਦੀ ਮਾਤਾ ਕਹਿੰਦੀ ਵੀ ਹੈ ਨਹੀਂ ਗਾ, ਵੀ ਸਰਪੰਚ ਘਰੇ ਨਹੀਂ ਹੈਗਾ, ਮੈਂ ਆਏ ਨੂੰ ਕਹਿ ਦੂੰ। ਫਿਰ ਉੱਥੋਂ ਅਸੀਂ ਤੁਰ ਪਏ। ਜਦੋਂ ਕਿਸੇ ਨੇ ਨਾ ਬਾਹਰ ਖੋਲ੍ਹਿਆ ਘਰੇ, ਕੋਈ ਬਾਈ ਚਾਂਸ ਬਾਹਰੇ ਨਿਕਲਿਆ, ਮੈਂ ਕਿਹਾ ਭੈਣੇ ਅੱਜ ਸਾਡੀ ਰਾਤ ਕਟਾ ਦਿਓ। ਉਹ ਕਹਿੰਦੀ ਕੱਟ ਲਓ।
ਕਿੰਨੇ ਵਜੇ ਦੀ ਗੱਲ ਆ ਰਾਤ ਦੀ?
9 ਵਜੇ ਦੀ।
ਅੱਛਾ।
ਇਹ ਜਵਾਕ ਰੋਣ ਵੀ ਬੀਬੀ ਅਸੀਂ ਕਿੱਧਰ ਨੂੰ ਜਾਵਾਂਗੇ। ਮੈਂ ਕਿਹਾ ਪੁੱਤ ਤੁਹਾਨੂੰ ਪਾਉਂਗੀ ਵੀ ਕਿਤੇ।
ਜਿਵੇਂ ਤੁਸੀਂ ਆ ਤੁਹਾਡੇ ਹੱਥ ਦੇ ਵਿੱਚ ਇਹ ਗ੍ਰਾਮ ਪੰਚਾਇਤ ਪਿੰਡ ਬੜੀ ਦੇ ਵੱਲੋਂ ਪੰਚਾਇਤ ਵੱਲੋਂ ਲਿਖ ਕੇ ਦਿੱਤਾ ਗਿਆ। ਬਾਈ ਆਹ ਦੇਖੋ, ਇਹ ਪੰਚਾਇਤ ਵੱਲੋਂ ਲਿਖ ਕੇ ਦਿੱਤਾ ਗਿਆ। ਜਿਵੇਂ ਆਪਾਂ ਕਹਿੰਦੇ ਹਾਂ ਕਿ ਬੱਚੇ ਜਦੋਂ ਯਤੀਮ ਹੋ ਜਾਂਦੇ ਆ ਉਹਨਾਂ ਦੀ ਪੈਨਸ਼ਨ ਲੱਗਦੀ ਹੈ, ਪਰ ਇੱਥੇ ਇਹ ਬੱਚਿਆਂ ਦੀ ਮਾਂ ਮੁੱਕ ਗਈ ਸੀ, ਪਰ ਜੋ ਇਹਨਾਂ ਦਾ ਪਿਤਾ ਉਹ ਜਿਉਂਦਾ। ਕੀ ਨਾਮ ਮੁੰਡੇ ਦਾ?
ਅਵਤਾਰ।
ਅਵਤਾਰ। ਤੁਹਾਡੇ ਪਤੀ?
ਉਹ ਤਾਂ ਮੁੱਕ ਗਏ 14-15 ਸਾਲ ਹੋ ਗਏ।
ਕੀ ਨਾਮ ਉਹਨਾਂ ਦਾ?
ਸੁਖਦੇਵ।
ਯਾਨੀ ਇਹ ਬੱਚਿਆਂ ਦਾ ਜੋ ਪਿਤਾ ਗਾ ਜਿਹੜੇ ਬੈਠੇ ਆ, ਇਹਨਾਂ ਦਾ ਪਿਤਾ ਦਾ ਨਾਂ ਅਵਤਾਰ ਆ। ਜੋ ਪੰਚਾਇਤ ਆ ਉਸ ਵੱਲੋਂ ਲਿਖ ਕੇ ਦਿੱਤਾ ਗਿਆ ਕਿ ਬੱਚਿਆਂ ਦੀ ਇਹਨਾਂ ਦੀ ਪੈਨਸ਼ਨ ਲੱਗਣੀ ਚਾਹੀਦੀ ਹੈ, ਜਦ ਕਿ ਪਿਓ ਜਿਉਂਦਾ ਗਾ, ਪਿਓ ਇਹਨਾਂ ਦੀ ਸਾਰ ਨਹੀਂ ਲੈ ਰਿਹਾ। ਦੇਖੋ ਕਿੱਦਾਂ ਦੀ ਕਹਾਣੀ ਹੈ ਇਹ, ਕਿਵੇਂ ਇੱਕ ਦਾਦੀ ਆਪਣੇ ਪੋਤਾ ਪੋਤੀ ਨੂੰ ਲੈ ਕੇ ਦਰ ਦਰ ਤੁਰੀ ਫਿਰਦੀ ਹੈ ਕਿ ਇਹਨਾਂ ਦਾ ਪਾਲਣ ਪੋਸ਼ਣ ਕਰਨੀ, ਪਰ ਜੋ ਪਿਤਾ ਗਾ ਉਸ ਨੇ ਦੂਸਰਾ ਵਿਆਹ ਕਰਵਾ ਲਿਆ। ਜੋ ਇਹਨਾਂ ਦੀ ਮਾਂ ਗੀ ਉਹਦੀ ਮੌਤ ਹੋ ਚੁੱਕੀ ਹੈ ਤੇ ਉਸ ਨੇ ਦੂਸਰਾ ਵਿਆਹ ਕਰਵਾ ਲਿਆ। ਜੋ ਦੂਸਰੀ ਪਤਨੀ ਹੈ, ਮਾਤਾ ਦੇ ਕਹਿਣ ਮੁਤਾਬਕ ਉਹ ਹੁਣ ਬੱਚਿਆਂ ਦੀ ਸਾਰ ਨਹੀਂ ਲੈਂਦੀ, ਨਾ ਪਤਨੀ ਲੈਂਦੀ ਹੈ ਤੇ ਨਾ ਹੀ ਅਵਤਾਰ ਸਿੰਘ ਲੈ ਰਿਹਾ। ਇਸ ਕਰਕੇ ਮਾਤਾ ਜੋ ਦਰ ਦਰ ਭਟਕ ਰਹੀ ਹੈ, ਮਾਤਾ ਨੂੰ ਕੁੱਟ ਕੇ ਬਾਹਰ ਕੱਢਿਆ ਗਿਆ। ਮਾਤਾ ਜੀ, ਤੁਸੀਂ ਫਿਰ ਪੰਚਾਇਤ ਕੋਲ ਗਏ?
ਸਰਪੰਚ ਕੋਲ ਗਏ ਸੀ ਪੁੱਤ।
ਅੱਛਾ, ਉਹਨਾਂ ਨੇ ਕੀ ਕਿਹਾ?
ਉਹ ਕਹਿੰਦਾ ਤੂੰ ਥਾਣੇ ਵਗ ਜਾ।
ਅੱਛਾ, ਪੰਚਾਇਤ ਦੇ ਹੱਥ ਖੜੇ ਹੋ ਗਏ ਵੀ ਅਸੀਂ ਇਹਦੇ ਵਿੱਚ ਕਿਉਂ ਇਹ ਕਲੇਸ਼ ਕਿੰਨੇ ਕੁ ਟਾਈਮ ਦਾ ਚੱਲਦਾ?
ਪੰਚਾਇਤ ਦੇ ਕੋਲ ਤਾਂ ਇਹ ਪੁੱਤ ਸਾਡਾ ਚੱਲਦੇ ਨੂੰ ਤਾਂ 2 ਮਹੀਨੇ ਹੋ ਗਏ, ਜਿੱਦੇ ਦਾ ਮੈਂ ਥਾਂ ਦਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਹੁਣ ਇਹਨੇ ਥਾਂ ਆਪਦੇ ਨਾਂ ਲਵਾ ਲਿਆ, ਵੀ ਹੁਣ ਹੋਵਾਂ ਨਾ ਮੈਂ ਬੁੜੀ ਤੋਂ, ਵੀ ਅੱਧਾ ਮੈਂ ਆਪਦੇ ਪੁੱਤ ਦੇ ਨਾਂ ਲਵਾ ਲਾਂ, ਇੱਕ ਵਿਸਵਾ ਮੈਂ ਪੁੱਤ ਦੇ ਨਾਂ ਲਵਾ ਲਾਂ, ਇੱਕ ਮੇਰੇ ਬੁੜੀ ਲਵਾ ਲਾਂ।
ਥਾਂ ਦਾ ਕੀ ਕੀ ਚੱਕਰ ਆ? ਥਾਂ ਦਾ ਕੀ ਕਹਾਣੀ ਆ?
ਵੀ 4 ਵਿਸਵੇ ਆ ਪੁੱਤ।
ਕਿੰਨੀ ਥਾਂ ਤੁਹਾਡੇ ਕੋਲ? ਉਹ ਤੁਹਾਡੇ ਪਤੀ ਦੇ ਨਾਂ ਸੀ, ਹੁਣ ਉਹ ਤੁਹਾਡੇ ਨਾਂ ਹੋ ਚੁੱਕੀ ਆ।
ਹਾਂ ਹਾਂ, ਉਹ ਮੁੱਕ ਗਿਆ, ਹੁਣ ਮੇਰੇ ਨਾਂ ਹੀ ਚੜ੍ਹਨਾ ਪੁੱਤ।
ਅੱਛਾ, ਉਦੋਂ ਬਾਅਦ ਫਿਰ ਹੁਣ ਤੁਹਾਡੇ ਨਾਂ ਹੋ ਗਈ, ਉਦੋਂ ਬਾਅਦ ਹੁਣ ਝਗੜਾ ਕੀ ਹੈ?
ਹਾਂ, ਝਗੜਾ ਨੂੰਹ ਪੁੱਤ ਮੈਨੂੰ ਘਰੋਂ ਕੱਢ ਰਹੇ ਨੇ, ਵੀ ਇੱਕ ਪੁੱਤ ਨੂੰ ਮੇਰੇ ਨੂੰ ਵਿਸਵਾ ਮਿਲੇ, ਇੱਕ ਜਨਾਨੀ ਕਹਿੰਦੀ ਮੈਨੂੰ ਮਿਲੇ। ਪੁੱਤ 4 ਵਿਸਵੇ ਥਾਂ ਆ, 2 ਮੇਰਾ ਹੋ ਗਿਆ, 2 ਦੇ ਵਿੱਚੋਂ ਮੈਂ ਇੱਕ ਅਵਤਾਰ ਨੂੰ ਦੇਤਾ, ਇੱਕ ਉਹਦੇ ਪੁੱਤ ਨੂੰ ਦੇਤਾ, ਇੱਕ ਵਿਸਵਾ ਪੋਤੇ ਨੂੰ।
ਅੱਛਾ ਜੀ। ਪੋਤੇ ਨੂੰ ਤੁਸੀਂ ਇਸ ਕਰਕੇ ਦਿੱਤਾ ਵੀ ਉਹ ਉਸ ਦੀ ਦੇਖਭਾਲ ਬੱਚਿਆਂ ਦੀ ਨਹੀਂ ਕਰ ਰਿਹਾ।
ਨਾ ਉਹ ਇਹਦੀ ਦੇਖਭਾਲ ਜਮੀ ਨਹੀਂ ਨਾ ਕੁਛ, ਜਦੋਂ ਸਿਆਣ ਹੀ ਨਹੀਂ ਰਿਹਾ ਵੀ ਮੈਂ ਆਖਿਆ ਮੇਰਾ ਪੁੱਤ ਕਿੱਥੇ ਦਰ ਦਰ ਫਿਰੂ, ਵੀ ਇਹਨਾਂ ਨੂੰ ਕੌਣ ਸਿਆਣੂ, ਵੀ ਆਪਦਾ ਵੱਡਾ ਹੋਇਆ ਇਹ ਪਾ ਕੇ ਤਾਂ ਬਹਿ ਜਾਊਗਾ।
ਹੂੰ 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 ਅੱਛਾ, ਠੀਕ ਹੈ।
ਠੀਕ ਆ। ਉਹ ਕਹਿੰਦੀ ਘਰਾਚੋ ਵਾਲੀ ਕਹਿੰਦੀ ਆ ਵੀ ਇੱਕ ਮੇਰਾ ਵਿਸਵਾ ਚਾਹੀਦਾ, ਇੱਕ ਮੇਰੇ ਪੁੱਤ ਦਾ ਚਾਹੀਦਾ, ਵੀ ਬੁੜੀ ਨਹੀਂ ਤੋਂ ਲੈਣ ਨੂੰ ਕਹਿੰਦੀ ਆ।
ਅੱਛਾ, ਜਿਹੜੀ ਉਸ ਦੀ ਦੂਸਰੀ ਪਤਨੀ ਆ ਅਵਤਾਰ ਸਿੰਘ ਦੀ, ਉਹ ਇਹ ਕਹਿ ਰਹੇ ਆ ਕਿ ਇੱਕ ਵਿਸਵਾ ਤਾਂ ਅਵਤਾਰ ਸਿੰਘ ਦੇ ਨਾਂ ਲਵਾਓ, ਇੱਕ ਉਸ ਔਰਤ ਦੇ ਨਾਂ ਲਵਾਓ ਜੋ ਉਸ ਦੀ ਘਰ ਵਾਲੀ ਹੈ।
ਹਾਂ ਹਾਂ ਹਾਂ
ਪਰ ਤੁਹਾਡਾ ਕਹਿਣਾ ਇਹ ਆ ਕਿ ਜੋ ਇੱਕ ਵਿਸਵਾ ਗਾ ਉਹ ਮੈਂ ਆਪਣੇ ਪੋਤੇ ਦੇ ਨਾਂ ਲਵਾਉਂਗਾ।
ਹਾਂ ਹਾਂ ਹਾਂ, ਇਸ ਗੱਲ ਦੀ।
ਇਸ ਗੱਲ ਦੀ ਲੜਾਈ ਹੈ। ਫਿਰ ਤੁਸੀਂ ਇਸ ਬਾਰੇ ਥਾਣੇ ਕਚਹਿਰੀ ਕਿਤੇ ਗਏ?
ਅਸੀਂ ਪੁੱਤ ਪਰਸੋਂ ਰਿਪੋਰਟ ਦੇ ਕੇ ਆਏ ਸੀ।
ਠੀਕ ਹੈ।
ਪਰਸੋਂ ਰਿਪੋਰਟ ਦੇ ਕੇ ਆਏ ਹਾਂ। ਫਿਰ ਮੈਨੂੰ ਕਹਿੰਦੇ ਨੇ ਕਰ ਲਈ, ਸਾਡਾ ਕੀ ਕਰ ਲੇਗੀ ਤੂੰ। ਗੰਦੀਆਂ ਗਾਲਾਂ ਮੈਨੂੰ ਬਹੁਤ ਦਿੱਤੀਆਂ ਨੇ ਉਹਨੇ।
ਫਿਰ ਪੰਚਾਇਤ ਦੀ ਕੋਈ ਨਹੀਂ ਸੁਣ ਰਿਹਾ ਉਹ?
ਨਾ, ਪੰਚਾਇਤ ਨੂੰ ਗਾਲਾਂ ਕੱਢ ਰਿਹਾ ਵੀ ਜਿਹੜਾ ਉਹ ਮੇਰੇ ਅੰਦਰ ਮੈਨੂੰ ਦੇਖੂ ਮੈਂ ਉਹਦੇ ਨਾਲ।
ਸੋ ਬਈ ਪੰਚਾਇਤ ਵੱਲੋਂ ਆ ਲਿਖ ਕੇ ਦਿੱਤਾ ਹੋਇਆ ਕਿ ਬੱਚਿਆਂ ਦੀ ਪੈਨਸ਼ਨ ਲੱਗਣੀ ਚਾਹੀਦੀ ਹੈ ਕਿ ਜੋ ਇਹਨਾਂ ਦਾ ਪਿਤਾ ਗਾ ਉਹ ਵੀ ਇਹਨਾਂ ਦੀ ਸਾਰ ਨਹੀਂ ਲੈ ਰਿਹਾ, ਮਾਤਾ ਜੋ ਉਹ ਤਾਂ ਪਹਿਲਾਂ ਇਹਨਾਂ ਦੀ ਐਕਸਪਾਇਰ ਹੋ ਗਈ ਬੱਚਿਆਂ ਦੀ, ਬੱਚੇ ਅੱਜ ਦਾਦੀ ਪਾਲ ਰਹੀ ਹੈ, ਦਾਦੀ ਦਰ ਦਰ ਬੱਚਿਆਂ ਨੂੰ ਲੈ ਕੇ ਫਿਰ ਰਹੀ ਹੈ ਕਿ ਕਿਉਂਕਿ ਘਰੇ ਜਾਣ ਜੋਗੀ ਨਹੀਂ, ਘਰੇ ਜਦੋਂ ਜਾਂਦੀ ਹੈ ਤਾਂ ਉਹ ਕਲੇਸ਼ ਕਰਦੇ ਨੇ, ਮਾਰ ਕੁੱਟ ਕਰਦੇ ਆ, ਜਿਵੇਂ ਮਾਤਾ ਨੇ ਕਿਹਾ। ਸੋ ਇਹ ਮਾਤਾ ਦੀ ਦਰਦ ਕਹਾਣੀ ਹੈ। ਇਹ ਪਤਾ ਨਹੀਂ ਕਿੰਨੇ ਕੁ ਐਦਾਂ ਦੀਆਂ ਮਾਤਾ ਨੇ, ਇੰਨੇ ਕਿੰਨੇ ਕੁ ਮਾਪੇ ਨੇ ਜਿਨ੍ਹਾਂ ਦੀਆਂ ਇਹ ਦਰਦ ਕਹਾਣੀਆਂ ਨੇ ਕਿ ਉਹਨਾਂ ਦੀ ਔਲਾਦ ਉਹਨਾਂ ਨੂੰ ਪਹਿਚਾਣਦੀ ਨਹੀਂ ਜਾਂ ਉਹਨਾਂ ਦੀ ਔਲਾਦ ਉਹਨਾਂ ਨੂੰ ਤੰਗ ਕਰਦੀ ਹੈ। ਪਰ ਇੱਥੇ ਦਾਦੀ ਨੂੰ ਇਹ ਹੈ ਕਿ ਜੋ ਉਸਦੇ ਪੋਤਾ ਪੋਤੀ ਨੇ ਉਹਨਾਂ ਦਾ ਉਹ ਪਾਲਣ ਪੋਸ਼ਣ ਕਰੇ, ਪਰ ਦਾਦੀ ਵੀ ਕਿੰਨਾ ਕੁ ਟਾਈਮ ਬੈਠੂਗੀ? ਇਹ ਤਾਂ ਹੱਕ ਪਿਓ ਦਾ ਹੀ ਬਣਦਾ ਸੀ ਕਿ ਇਹਨਾਂ ਦਾ ਪਾਲਣ ਪੋਸ਼ਣ ਕਰੇ, ਕਿਉਂਕਿ ਅਸਲ ਵਿੱਚ ਤਾਂ ਉਹਨਾਂ ਦੇ ਬੱਚੇ ਨੇ ਇਹ। ਸੋ ਇਹ ਮਾਤਾ ਦੀ ਦਰਦ ਕਹਾਣੀ ਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ? ਤੁਸੀਂ ਕੀ ਸੋਚਦੇ ਹੋ ਕਿ ਜਿਵੇਂ ਮਾਤਾ ਕਹਿ ਰਹੀ ਹੈ ਕਿ ਇਸ ਦੇ ਕੋਲ 4 ਵਿਸਵੇ ਨੇ, 4 ਵਿਸਵਿਆਂ ਦੇ ਵਿੱਚੋਂ 2 ਵਿਸਵਿਆਂ ਤੇ ਮਾਤਾ ਦਾ ਹੱਕ ਆ ਤੇ 2 ਵਿਸਵਿਆਂ ਦਾ ਮੁੰਡੇ ਦਾ ਹੱਕ ਆ, ਪਰ ਮੁੰਡਾ ਜਦੋਂ ਆਪਣੀ ਔਲਾਦ ਨੂੰ ਨਹੀਂ ਪਹਿਚਾਣ ਰਿਹਾ, ਔਲਾਦ ਨੂੰ ਇਹ ਦਾਦੀ ਪਾਲ ਰਹੀ ਹੈ ਆਪਣੇ ਪੋਤਾ ਪੋਤੀ ਨੂੰ, ਤਾਂ ਫਿਰ ਜੋ ਇੱਕ ਵਿਸਵਾ ਦਾਦੀ ਕਹਿ ਰਹੀ ਹੈ ਕਿ ਮੇਰੇ ਪੋਤੇ ਦੇ ਨਾਂ ਤੇ ਹੋਣਾ ਚਾਹੀਦਾ, ਇੱਕ ਵਿਸਵਾ ਮੈਂ ਆਪਣੇ ਪੁੱਤ ਨੂੰ ਦੇ ਰਹੀ ਹਾਂ, ਤਾਂ ਇਸ ਗੱਲ ਵਿੱਚ ਤੁਹਾਨੂੰ ਕੀ ਲੱਗਦਾ? ਤੁਸੀਂ ਇਸ ਗੱਲ ਤੇ ਕਮੈਂਟ ਜ਼ਰੂਰ ਕਰਿਓ ਤੇ ਜੋ ਕੋਈ ਮਾਤਾ ਦੀ ਹੈਲਪ ਕਰ ਸਕਦਾ ਹੋਵੇ ਉਹ ਵੀ ਜ਼ਰੂਰ ਕੰਟੈਕਟ ਕਰਿਓ, ਕਿਉਂਕਿ ਮਾਤਾ ਅੱਜ ਦਰ ਦਰ ਭਟਕ ਰਹੀ ਹੈ। ਮਾਤਾ ਆਪਣੇ ਘਰੇ ਜਾਣ ਦੇ ਵੀ ਘਬਰਾਉਂਦੀ ਹੈ ਕਿ ਮੇਰੇ ਨਾਲ ਪਤਾ ਨਹੀਂ ਕੀ ਹੋਵੇਗਾ।
ਅੱਧੀ ਮੈਂ ਸੌਂਦੀ, ਅੱਧੀ ਮੈਂ ਜਾਗਦੀ ਰਹਿੰਦੀ। ਤਿੰਨ ਦੇ ਵਿਚਾਲੇ ਮੈਂ ਪੈਂਦੀ ਹਾਂ ਵੀ ਰਾਤ ਨੂੰ ਸਾਡਾ ਕਿਤੇ ਗਲ ਨਾ ਘੁੱਟ ਦੇਣ।
ਬੱਚਿਓ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਦੱਸ ਦੇ।
ਤੂੰ ਪੁੱਤ ਕੀ ਨਾਂ ਤੇਰਾ?
ਅੰਮ੍ਰਿਤਪਾਲ।
ਤੇਰਾ ਓਏ? ਮਨਰੀਤ। ਕਿੱਦਾਂ ਦੀ ਕਹਾਣੀ ਹੈ, ਕਿਵੇਂ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ। ਜਿਵੇਂ ਕਹਿੰਦੇ ਹੁੰਦੇ ਆ ਕਿ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਪਰ ਪਿਓ ਨੂੰ ਇਸ ਗੱਲ ਦਾ ਕੋਈ ਫਿਕਰ ਨਹੀਂ ਕਿ ਮੇਰੇ ਬੱਚੇ ਕਿੱਥੇ ਆ, ਪਰ ਦਾਦੀ ਆਪਣੇ ਪੋਤਾ ਪੋਤੀ ਨੂੰ ਪਾਲਣ ਵਾਸਤੇ, ਇਹਨਾਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਲੋਕਾਂ ਦੇ ਗੋਹਾ ਕੂੜਾ ਕਰਦੀ ਹੈ ਤੇ ਦਰ ਦਰ ਤੇ ਅੱਜ ਇਹ ਭਟਕ ਰਹੀ ਆ ਆਪਣੇ ਪੋਤੇ ਦਾ ਹੱਕ ਦਬਾਉਣ ਦੇ ਲਈ। ਸੋ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ ਕਿ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।